ਮਾਨਯੋਗ ਡੀਜੀਪੀ ਪੰਜਾਬ ਔਰ ਐਸਐਸਪੀ ਕਪੂਰਥਲਾ ਮੈਡਮ ਵਤਸਲਾ ਗੁਪਤਾ ਆਈਪੀਐਸ, ਇਹਨਾਂ ਦੇ ਦਿਸ਼ਾ ਨਿਰਦੇਸ਼ ਤੇ ਸਬ ਡਿਵੀਜ਼ਨ ਫਗਵਾੜਾ ਪੁਲਿਸ ਅ, ਵੱਲੋਂ ਜਿਹੜੇ ਮਾੜੇ ਅਨਸਰ ਦੇ ਖਿਲਾਫ ਮੁਹਿੰਮ ਵਿੱਢੀ ਗਈ ਸੀ, ਉਹਦੇ ਵਿੱਚ ਸਾਡੀ ਅ, ਫਗਵਾੜਾ ਪੁਲਿਸ ਨੂੰ ਬਹੁਤ ਹੀ ਅ, ਅੱਛੀ ਕਾਮਯਾਬੀ ਹਾਸਲ ਹੋਈ ਹੈ। ਡੀਐਸਪੀ ਫਗਵਾੜਾ ਔਰ ਸੀਆਈਏ ਇੰਚਾਰਜ ਫਗਵਾੜਾ, ਇਹਨਾਂ ਨੇ ਜਿਹੜੀ ਮਾੜੇ ਅਨਸਰਾਂ ਦੇ ਖਿਲਾਫ ਇੱਕ ਟੀਮ ਵੱਲੋਂ ਨਾਕਾਬੰਦੀ ਕੀਤੀ ਗਈ ਸੀ, ਜਿੱਥੇ ਇਹ ਅ, ਇੱਕ ਗੱਡੀ ਜਿਹੜੀ ਹੈ ਇੰਡੀਕਾ, ਜਿਹਨੂੰ ਇੱਕ ਹਰਜਿੰਦਰ ਅ, ਨਾਮ ਦਾ ਜਿਹੜਾ ਵਿਅਕਤੀ ਚਲਾ ਰਿਹਾ ਸੀ, ਦੌਰਾਨੇ ਚੈਕਿੰਗ ਇਹਦੇ ਪਾਸੋਂ ਇੱਕ ਗਲੌਕ ਪਿਸਟਲ, ਦੋ ਮੈਗਜ਼ੀਨਸ ਔਰ ਇੱਕ ਦਸ ਰੌਂਦ, ਜਿਹੜੇ ਜ਼ਿੰਦਾ ਰੌਂਦ ਰਿਕਵਰ ਹੋਏ। ਔਰ ਇਹਦੇ ਸੰਬੰਧੀ ਰਾਵਲਪਿੰਡੀ ਥਾਣੇ ਦੇ ਵਿੱਚ F I R number fifty-nine under Arms Act different section ਦੇ ਵਿੱਚ ਰਜਿਸਟਰ ਕੀਤੀ ਗਈ। ਅ, ਦੋਸ਼ੀ ਵੱਲੋਂ ਦੌਰਾਨੇ ਤਫਤੀਸ਼ ਪੁੱਛਗਿੱਛ ਤੇ ਪਤਾ ਲੱਗਿਆ ਕਿ ਇਹ ਪਿਸਟਲ ਉਹਨੂੰ ਜਿਹੜਾ ਇੱਕ ਗੈਂਗਸਟਰ ਹੈ ਹਰਪ੍ਰੀਤ ਹੈਪੋ, ਜਿਹੜਾ ਕਿ ਬੋਹਾਨੀ ਦਾ ਹੀ ਰਹਿਣ ਵਾਲਾ ਹੈ ਔਰ ਉਹਦੇ ਖਿਲਾਫ ਅ, ਲਗਭਗ ਛੱਬੀ ਪਰਚੇ ਆਲਰੇਡੀ ਰਜਿਸਟਰਡ ਨੇ ਔਰ ਫਿਲਹਾਲ ਉਹ ਯੂਐਸਏ ਦੇ ਵਿੱਚ ਹੈ। ਇਹ ਪਿਸਟਲ ਉਹਨੇ ਉਹਨੂੰ ਮੁਹੱਈਆ ਕਰਵਾਇਆ ਹੈ ਔਰ ਇਸ ਪਿਸਟਲ ਦੇ ਨਾਲ ਉਹਨਾਂ ਨੇ ਆਪਦੇ ਹੀ ਕਿਸੇ ਅ, ਰੰਜਿਸ਼ ਦੇ ਅ, ਤਹਿਤ ਇੱਕ ਬੰਦੇ ਦੀ ਇਹਨਾਂ ਨੇ ਕਿਲਿੰਗ ਕਰਾਣੀ ਸੀ। ਤਾਂ ਇਹਦੇ ਦੋਸ਼ੀ ਦੇ ਅਰੈਸਟ ਦੇ ਨਾਲ ਸਾਡਾ ਇੱਕ ਇੱਕ ਜਿਹੜਾ ਹੈ ਵੱਡਾ ਕ੍ਰਾਈਮ ਹੋਣੋਂ ਬਚ ਗਿਆ ਹੈ। ਬੜੀ ਅੱਛੀ ਕਾਮਯਾਬੀ ਸੀਆਈਏ ਫਗਵਾੜਾ ਦੀ ਟੀਮ ਵੱਲੋਂ ਅ, ਸਾਨੂੰ ਹਾਸਲ ਹੋਈ ਹੈ। ਇਹਦਾ ਹੁਣ ਅਸੀਂ ਅੱਗੇ ਫਰਦਰ ਰਿਮਾਂਡ ਲਿਆ ਗਿਆ ਹੈ ਔਰ ਉਹਦੀ ਪੁੱਛਗਿੱਛ ਦੇ ਵਿੱਚ ਅੱਗੇ ਵੀ ਜਿਹੜੇ ਵਿਅਕਤੀ ਦੋਸ਼ੀ ਪਾਏ ਜਾਣਗੇ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਏਗੀ।